ਅਸਲਾਮ ਵਾਲੇਕੁਮ ਵੀਵਰਸ ਮਨੁੱਖਤਾ ਦੀ ਸੇਵਾ ਸਭ ਦੀ ਸੇਵਾ ਬਹੁਤ ਇਮੋਸ਼ਨਲ ਵੀਡੀਓ ਹੈ ਪਹਿਲੋ ਆਪਾਂ ਵੀਡੀਓ ਦੇਖਦੇ ਆ ਉਸ ਤੋਂ ਬਾਅਦ ਆਪਾਂ ਗੱਲਬਾਤ ਕਰਦੇ ਆ ਦਾਦੀ ਦਾਸਦੀ ਹੈ ਪੁੱਤ ਮਜਬੂਰੀ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪੱਖੀ ਪੱਖੀ ਕਲਾਂ ਪਿੰਡ ਆ ਜ਼ਿਲ੍ਹਾ ਗਰਦਾਸਾਹ ਪ੍ਰੀਤਕੋਟ ਸਾਡਾ ਪ੍ਰੀਤਕੋਟ ਮਾ ਪੱਖੀ ਕਲਾਂ ਤੋਂ ਆਈ ਆ ਬਸ ਕਹਿਣ ਨੂੰ ਕੋਈ ਸ਼ਬਦ ਨਹੀਂ ਹੈਗੇ ਸਾਡੇ ਕੋਲੇ ਵੀ ਜਿਹੜੀ ਬੱਚੀ ਤੁਸੀਂ ਮੂਰੇ ਖੇਲਦੀ ਦੇਖਦੇ ਹੋ ਉਹਦੀ ਇਹਦਾ ਚਿਹਰਾ ਬਲਰ ਕੀਤਾ ਹੋਇਆ ਕਿਉਂਕਿ ਅਸੀਂ ਦਿਖਾ ਨਹੀਂ ਸਕਦੇ ਬੱਚੀ ਦਾ ਚਿਹਰਾ ਪਰ ਇਹ ਰੱਬ ਵਰਗੀ ਧੀ ਅੱਜ ਛੱਡਣ ਆਈ ਹੈ ਮਾਂ ਇੱਥੇ ਸੁਪਨਿਆਂ ਦੇ ਘਰ ਦਾਦੀ ਆਪਣੀ ਪੋਤੀ ਨੂੰ ਛੱਡਣ ਆਈ ਦਾਦੀ ਦੱਸਦੀ ਹੈ ਪੁੱਤ ਮਜਬੂਰੀ ਆ ਮੇਰੇ ਦੋ ਪੁੱਤ ਸੀ ਸ਼ੇਰਾ ਵਰਗੇ ਗਰਜੰਟ ਤੇ ਹਰਵੰਸ ਦੋਨੇ ਪੂਰੇ ਹੋ ਗਏ ਇੱਕ ਤੱਕ ਵਾਰਾ ਹੀ ਤੁਰ ਗਿਆ ਸੀ ਇੱਕ ਵਿਆਹਾ ਸੀ ਉਹਦੇ ਗਾਂ ਦੋ ਬੱਚੇ ਹੋਏ ਇੱਕ ਗਰਨੂਰ ਤੇ ਇੱਕ ਇਤਾਜ ਗੁਨਤਾਜ ਕੌਰ ਗਰਨੂਰ ਇਹ ਜੋ ਛੋਟਾ ਹੈ ਤੋ 1 ਸਾਲ ਇਹ ਵੱਡੀ ਆ 10 ਸਾਲਾਂ ਦੀ ਹੋ ਚੱਲੀ ਆ ਜਨਮ ਤੋਂ ਹੀ ਥੋੜੀ ਸਿੱਧੀ ਆ ਜਨਮ ਸਮੇਂ ਕੋਈ ਪ੍ਰੋਬਲਮ ਆ ਗਈ ਸੀ ਨਾ ਰੋਈ ਨਹੀਂ ਸੀ ਕੋਈ ਦੋ ਜਨਮ ਸਮੇਂ ਰੋਈ ਨਹੀਂ ਸੀ ਕਿ ਧੜਿਗਧਿ ਮੌਕੇ ਦਿੱਕਤ ਆ ਗਈ ਸੀ ਪਿਓ ਤੁਰ ਗਿਆ ਮਾਂ ਵੀ ਛੱਡ ਕੇ ਚਲੀ ਗਈ ਉਹਨੇ ਪੇਕਿਆਂ ਦੇ ਅੱਗੇ ਉਹਦਾ ਵਿਆਹ ਕਰਤਾ ਲਿਖ ਕੇ ਦੇ ਦਿੱਤਾ ਸੀ ਵੀ ਮੈਂ ਬੱਚੇ ਨਹੀਂ ਸਾਂਭ ਸਕਦੀ ਹੁਣ ਦਾਦੀ ਪਾਲੀ ਜਾਂਦੀ ਸੀ ਪੁੱਤੇ ਨੂੰ ਤੇ ਪੋਤੀ ਨੂੰ ਕਿਵੇਂ ਨਾ ਕਿਵੇਂ ਪਰ ਹੁਣ ਜਿਵੇਂ ਜਿਵੇਂ ਵੱਡੀ ਹੋਈ ਜਾਂਦੀ ਆ ਤਾਜ ਨਾ ਦਾ ਸਕੂਲ ਲੈ ਜਾਂਦੀ ਆ ਨਾ ਕੋਈ ਸਿਖਲਾਈ ਨਾ ਕੋਈ ਪੜ੍ਹਾਈ ਇਹਨੂੰ ਲੋੜ ਆ ਇਹਦੀਆਂ ਥੈਰੇਪੀਆਂ ਹੋਣ ਬਿਹੇਵੀਅਰ ਥੈਰੇਪੀਆਂ ਇਹ ਬੋਲਦੀ ਵੀ ਨਹੀਂ ਇਹਦੀਆਂ ਸਪੀਚ ਥੈਰੇਪੀਆਂ ਹੋਣ ਇਨ ਸਕੂਲਿੰਗ ਦੀ ਲੋੜ ਐ ਇਸ ਟਾਈਮ ਇਹ ਬੱਚੀ ਨੂੰ ਪੜਾਇਆ ਜਾਵੇ ਨ ਸਿਖਾਇਆ ਜਾਵੇ ਵੀ ਕਿੱਦਾਂ ਗੱਲ ਕਰਨੀ ਆ ਕਿੱਦਾਂ ਗੱਲ ਮੰਨਣੀ ਆ ਪਰ ਮਾਂ ਬਜ਼ੁਰਗ ਦਾਦੀ ਕਿੱਦਾਂ ਮਾਂ ਦਾ ਰੋਲ ਕਰੇ ਕਿੱਦਾਂ ਪਿਓ ਦਾ ਰੋਲ ਕਰੇ ਕਿੱਦਾਂ ਦਾਦੇ ਦਾ ਰੋਲ ਕਰੇ ਕਿੱਦਾਂ ਦਾਦੀ ਦਾ ਕਰੇ ਚਾਰੇ ਕਿਰਦਾਰ ਇਸ ਮਾਂ ਦੇ ਪੱਲੇ ਪੈ ਗਏ ਉਪਰੋ ਤਾਜ ਦਿਮਾਗੀ ਤੌਰ ਤੇ ਵੀ ਠੀਕ ਨਹੀਂ ਹੈਗੀ। ਨਾ ਕੋਈ ਚਾਚਾ, ਨਾ ਕੋਈ ਤਾਇਆ, ਨਾ ਕੋਈ ਭੂਆਵਾ, ਨਾ ਕੋਈ ਮਾਸੀਆ, ਨਾ ਕੋਈ ਮਾਮਾ, ਨਾ ਕੋਈ ਮਾਮੀਆ। ਕੋਈ ਤਾਂ ਹੋਵੇ। ਤਾਜ ਇੱਥੇ ਆ ਜਾ ਪੁੱਤ। ਆ ਲੈ। ਆ ਲੈ ਕੈਂਡੀ। ਆ ਲੈ ਕੈਂਡੀ ਲੈ। ਕਿੰਨੀ ਸੋਹਣੀ ਫੁੱਲ ਵਰਗੀ ਧੀ ਆ। ਜਦੋਂ ਮੈਂ ਦੇਖਿਆ ਕਿ ਮੇਲੇ ਆ ਦੇਖਣ ਨੂੰ ਤਾਂ ਲੱਗਦਾ ਹੀ ਨਹੀਂ ਵੀ ਇਹਨੂੰ ਵੀ ਕੋਈ ਸਮੱਸਿਆ ਲੱਗਦੀ ਹੋਵੇ ਕਿੰਨਾ ਸੋਹਣਾ ਚਿਹਰਾ ਪਰ ਮਜਬੂਰੀ ਦੇਖ ਲੋ ਇਸ ਮਾਂ ਦੀ ਸਰਕਾਰੀ ਦਫਤਰ ਸੀਡਬਲਯੂਸੀ ਚਾਈਲਡ ਵੈਲਫੇਅਰ ਕਮੇਟੀ ਦੇ ਕੋਲੇ ਪੇਸ਼ ਹੋਈ ਮਾਂ ਉੱਥੇ ਜਾ ਕੇ ਆਪਣੀ ਮਜਬੂਰੀ ਦੱਸਦੀ ਆ ਵੀ ਮੇਰੇ ਇੱਕ ਪੋਤਾ ਵੈ ਇੱਕ ਪੋਤੀ ਆ ਮੇਰੀ ਨੂੰ ਛੱਡ ਕੇ ਚਲੇ ਗਈ ਪੁੱਤ ਦੋਨੇ ਇਸ ਦੁਨੀਆ ਤੋਂ ਚਲੇ ਗਏ ਮੇਰੇ ਸਿਰ ਦਾ ਸਾਈਂ ਵੀ ਤੁਰ ਗਿਆ ਵੀ ਹੁਣ ਮੈਂ ਪੁੱਤੀ ਨੂੰ ਪਾਲ ਨਹੀਂ ਪਾਉਂਦੀ ਸੰਭਾਲ ਨਹੀਂ ਪਾਉਂਦੀ ਵੱਡੀ ਹੋ ਗਈ ਆ ਮੇਤੋਂ ਕੰਟਰੋਲ ਨਹੀਂ ਹੁੰਦੀ ਹੁਣ ਪੋਤੇ ਨੂੰ ਤਾਂ ਮੈਂ ਸੰਭੀ ਜਾਨੀ ਆ ਤਿਆਰ ਕਰਕੇ ਜੂੜਾ ਕਰਕੇ ਸਕੂਲੇ ਭੇਜ ਦਿੰਨੀ ਆ ਮੈਂ ਪਰ ਪੁੱਤੀ ਦੀ ਸੰਭਾਲ ਨਹੀਂ ਹੁੰਦੀ ਮੇਤੋਂ ਤਾਂ ਫਿਰ ਚਾਈਲਡ ਵੈਲਫੇਅਰ ਕਮੇਟੀ ਨੇ ਮਨੋਕਤਰੀ ਸੇਵਾ ਪਰਿਵਾਰ ਦੇ ਇਥੋਂ ਦੇ ਆਰਡਰ ਕਰਕੇ ਭੇਜਿਆ ਕਿਉਂਕਿ ਇਸ ਤਰ੍ਹਾਂ ਦੀਆਂ ਫੁੱਲ ਵਰਗੀਆਂ ਧੀਆਂ ਦੀਆਂ ਜ਼ਿੰਮੇਵਾਰੀਆਂ ਵੀ ਛੋਟੀਆਂ ਨਹੀਂ ਹੁੰਦੀਆਂ ਬਾਈ ਇਹ ਬੱਚੀ ਨੇ ਅੱਜ 10 ਸਾਲਾਂ ਦੀ ਆ ਅਗਲੀ ਜ਼ਿੰਦਗੀ ਦੇ ਮੂਹਰੇ 10 ਸਾਲ ਆ ਜਿਹੜੇ ਇਹਦੇ ਜੀਵਨ 'ਚ ਬੜਾ ਵੱਡਾ ਬਦਲਾਅ ਹੋਣਾ ਇਹਦੇ ਅਸ਼ੀਰਕ ਤੌਰ ਤੇ ਬਦਲਾਅ ਹੋਣਾ ਇਹਦੇ ਬਿਹੇਵੀਅਰ ਦੇ ਵਿੱਚ ਬਦਲਾਅ ਹੋਣਾ ਉਸ ਟਾਈਮ ਇੱਕ ਮਾਪੇ ਦੀ ਜ਼ਿੰਮੇਵਾਰੀ ਹੈ ਜਿਹੜੀ ਉਹ ਸੱਚੇ ਪਾਤਸ਼ਾਹ ਨੇ ਸਾਨੂੰ ਲਈ ਹੈ ਸਾਡੇ ਸੁਪਨਿਆਂ ਦੇ ਘਰ ਵਿੱਚ ਹੋਰ ਵੀ ਧੀਆਂ ਨੇ ਸੁਪਨਿਆਂ ਦੇ ਘਰ ਵਿੱਚ ਹੋਰ ਵੀ ਬੱਚੇ ਬੱਚੀਆਂ ਨੇ ਜਿਹੜੇ ਇਸੇ ਤਰ੍ਹਾਂ ਰੱਬ ਰੂਪੀ ਨੇ ਜਿਹੜੇ ਤਾਜ ਦੀ ਤਰ੍ਹਾਂ ਆਪਣਿਆਂ ਦੇ ਸਿਰ ਦਾ ਤਾਜ ਨਹੀਂ ਬਣ ਸਕੇ ਇੱਕ ਨਾ ਚੱਕੇ ਜਾਣ ਵਾਲੀ ਜ਼ਿੰਮੇਵਾਰੀ ਬਣ ਗਈ ਜਿੱਦਾਂ ਜੇ ਸ妈 ਦੀ ਇਹ ਹਾਲਤ ਬਣੀ ਆ ਕੌਣ ਕਿਹੜੀ ਦਾਦੀ ਆਪਦੇ ਟੈਲ ਦੇ ਟੁਕੜੇ ਨੂੰ ਪੋਤੇ-ਪੁੱਤ ਨੂੰ ਛੱਡਦੀ ਆ ਪਰ ਮਜਬੂਰੀ ਦੇਖੋ ਮਾਂ ਦੀ ਰੱਬ ਨੇ ਵੀ ਕਿਸ ਤਰ੍ਹਾਂ ਘੇਰਾ ਪਾਇਆ ਸਿਰ ਦਾ ਸਾਈਂ ਤੁਰ ਗਿਆ ਫਿਰ ਵੱਡਾ ਪੁੱਤ ਤੁਰ ਗਿਆ ਫਿਰ ਛੋਟਾ ਪੁੱਤ ਤੁਰ ਗਿਆ ਫਿਰ ਜਿਹੜੀ ਨੂੰਹ ਸੀ ਉਹ ਵੀ ਛੱਡ ਕੇ ਤੁਰ ਗਈ ਕਹਿੰਦੀ ਮੈਂ ਵੀ ਆਪਣਾ ਜੀਵਨ ਅੱਗੇ ਵਧਾਉਣਾ ਮੈਂ ਨਹੀਂ ਤੇਰੇ ਨਾਲ ਖੜ ਸਕਦੀ ਫਿਰ ਦਾਦੀ ਦੇ ਗਲ ਦੇ ਵਿੱਚ ਜਿਹੜੀ ਇਹ ਜ਼ਿੰਮੇਵਾਰੀ ਪੈ ਗਈ ਤੇ ਉਹ ਦਾਦੀ ਵਿਚਾਰੀ ਹੁਣ ਕਿਵੇਂ ਨਾ ਕਿਵੇਂ ਚੱਕਦੀ ਆ ਜਿੱਥੇ ਪਹੁੰਚੀ ਆ ਮਾਂ ਕਿੰਨਾ ਟਾਈਮ ਹੋ ਗਿਆ ਦੇ ਡੈਡੀ ਦੀ ਰਤੋਂ ਹੀ ਮੌਤ ਹੋਈ ਨੂੰ ਸਾਲ ਹੋ ਗਿਆ ਸਾਲ ਹੋ ਗਿਆ ਤੇ ਫਿਰ ਇਹਨਾਂ ਦੀ ਮਾਂ ਨੂੰ ਛੱਡ ਕੇ ਗਏ ਨੂੰ ਉਹ 4 ਕ ਮਹੀਨੇ ਬਾਅਦ ਮਗਰੋਟ ਕੀ ਸੀਗੀ ਉਹ ਦੋ ਆਤ ਕੀ ਸੀ ਇਹਨੇ ਕਿ 6 ਮਹੀਨੇ ਹੋ ਗਏ ਹੁਣ ਤੱਕ ਲਈ ਹੋ ਜਾਂ ਸਾਹਮਦੀਆਂ ਦੋਨਾਂ ਨੂੰ 6 ਦੇ ਵੀ 8 ਹੋ ਗਏ ਵੀ ਬਿਜਲੇ ਪੋਚ ਮੁੱਕ ਗਿਆ ਸੀਗਾ 19 ਤਰੀਕ ਨੂੰ ਹਾਂ ਸਾ ਸਭਾ ਸਾਲ ਹੋ ਗਿਆ ਉਹ ਦੋਨਾਂ ਦੀ 8 ਕ ਮਹੀਨੇ ਦੀ ਹੁਣ ਮੈਂ ਕੱਲੀ ਹੀ ਸਾਹਮਦੀ ਆ ਮੈਨੂੰ ਬੜੀਆਂ ਮੁਸ਼ਕਲਾਂ ਆਉਂਦੀਆਂ ਮੈਂ ਜ਼ਿੰਮੇਵਾਰੀ ਕਰੇ ਬਾ ਡਾ ਕੇ ਜੋ ਵੀ ਘੰਟੇ ਰੱਖਦੀ ਆ ਮੈਂ 1 ਮਿੰਟ ਦੀ ਕਿਤੇ ਜਾ ਸਕਦੀ ਮੈਂ ਦੁੱਖਦਾ ਸੁਣਦਾ ਵੀ ਛੱਡਦਾ ਸੌਦਾ ਇਹਦਾ ਜਿਹੜਾ ਭਰਾ ਵਾ ਗਰਨੂਰ ਉਹ ਤਾਂ ਜਮੇ ਛੋਟਾ ਭਈ ਉਹਦਾ ਉਹ ਇਹ ਤੋਂ 1 ਸਾਲ ਛੋਟਾ ਉਹਦੇ ਨਾਲ ਵੀ ਉਹ ਹੀ ਤਾਂ ਕੜੀ ਜੇ ਫਿਰ ਕੋਲਦੀ ਲੜਦੀਏ ਦੋ ਦਿਨਾਂ ਉਹ ਉਹ ਸਕੂਲੇ ਜਾਂਦਾ ਹਾਂ ਉਹ ਸਕੂਲੇ ਜਾਂਦਾ ਉਹਨੂੰ ਕੋਈ ਪ੍ਰੋਬਲਮ ਨਹੀਂ ਠੀਕ ਆ ਬਦਕਾ ਠੀਕ ਹੈ ਉਹੀ ਪਰ ਵਿੱਚ ਤੁਸੀਂ ਕਰ ਰਹੇ ਹੋ ਵਧੀਆ ਹਾਂਜੀ ਹਾਂ ਠੀਕ ਆ ਮਾ ਚਲੋ ਫਿਰ ਆਸਰਾ ਤੱਕ ਕੇ ਚਲ ਆ ਨੀ ਮੇਰਾ ਪੁੱਤ ਈ ਨਛਾਨੀ ਮੇਰੇ ਪਤਨੀ ਅਸੀ ਅਸੀ ਦੇ ਨਹੀਂ ਕੱਢਨੇ ਭਰਾਵਾ ਜੀ ਤੁਹਾਡਾ ਕੀ ਨਾਮ ਹੈ ਮੇਰਾ ਨਾਮ ਸਿਕਮੰਦਰ ਕੌਰ ਸਿਕਮੰਦਰ ਕੌਰ ਕੋਈ ਨਾ ਸਿਕਮੰਦਰ ਬੇਬੀ ਜਿਉਂਦੀ ਵਸਦੀ ਰਹੇ ਬਸ ਇਧਰ ਮਗਰ ਕੀੜਾ ਰੱਖ ਠੀਕ ਆ ਬਿਲਕੁਲ ਕਰਿਓ ਜੀ ਅਰਦਾਸ ਇਸ ਧੀ ਦੇ ਵਾਸਤੇ ਇਸਤਾਜ ਵਾਸਤੇ ਉਹਨੂੰ ਪਤਾ ਨਹੀਂ ਅੱਜ ਮੇਰੀ ਜ਼ਿੰਦਗੀ ਚ ਕਿੰਨਾ ਵੱਡਾ ਟਰਨਿੰਗ ਪੁਆਇੰਟ ਆ ਰਿਹਾ ਇੱਥੇ ਜੰਮੀ ਸੀ ਅਜੋ ਧਰਤੀ ਤੋਂ ਦੂਰ ਹੋ ਜਾਣਾ ਉਸ ਘਰ ਤੋਂ ਦੂਰ ਹੋ ਜਾਣਾ ਜਿਸ ਘਰ ਦੇ ਵਿੱਚ ਖੇਡ ਕੇ ਵੱਡੀ ਹੋਈ ਹੈ ਤਾਜ ਹੁਣ ਤੱਕ ਪਤਾ ਨਹੀਂ ਉਹ ਗਲੀਆਂ ਉਹ ਘਰ ਉਹ ਦਰਵਾਜ਼ੇ ਉਹ ਬਾਰੀਆਂ ਕਿਦੋਂ ਦੇਖੂਗੀ ਤਾਜ ਫੇਰ ਜਿੱਥੋਂ ਅੱਜ ਇਹ ਆਈ ਹੈ ਅੱਜ ਤੋਂ ਬਾਅਦ ਤਾਜ ਸਾਡੀ ਧੀ ਬਣ ਗਈ ਹੈ ਤੇ ਅਸੀਂ ਆਪਣੀ ਇਸ ਤਾਜ ਦਾ ਪਿਆਰ ਕਰ ਸਕੀਏ ਸਤਿਕਾਰ ਕਰ ਸਕੀਏ ਬਸ ਬਾਬਾ ਜੀ ਸਾਨੂੰ ਹਿੰਮਤ ਬਖਸ਼ੋ ਤਾਜ ਚਲ ਆ ਚਲੀਏ ਉਂਗਲੀ ਫੜ ਲਾ ਮੇਰੀ ਚੱਲ ਚਲੀਏ ਚੱਲ ਚਲੀਏ ਇੱਧਰ ਨੂੰ ਜਾਣਾ ਤਾਜ ਆਪਾਂ ਐਨ ਹੋ ਜਾਣਾ ਐਨ ਹੋ ਜਾਣਾ ਐਨ ਹੋ ਜਾਣਾ ਚੱਲੀਏ ਸਰਹੰਦਰਪੁਰ ਸੱਖੀ ਕਲਾ ਨਵਤਾਜ ਪਰੀ ਇਹਨਾਂ ਨੂੰ ਪਹਿਲੇ ਦਿਮਾਗੀ ਤੌਰ ਤੇ ਜਦੋਂ ਜਨਮ ਹੋਇਆ ਸੀ ਉਦੋਂ ਰੋਈ ਦੀ ਸੀ ਉਹ ਕਮੈਂਟ ਮੈਂ ਮੁੜ ਕੇ ਬੱਦਾਂ ਜੁਨ ਬਹੁਤ ਦੁਨੀਆਂ ਕੋਈ ਫਰਕ ਨਹੀਂ ਪਿਆ ਮੇਰੇ ਬੇਟਾ ਧਰਮਾਨ ਸੀ ਸੈਂਗ ਵੱਡਾ ਪਹਿਲਾਂ ਮੁੱਕ ਗਿਆ ਸੀ ਉਹਦੇ ਘਰ ਵਾਲਾ ਉਹ ਵੀ ਹੈ ਨਹੀਂ ਉਹਨਾਂ ਦਾ ਫਿਰ 2006 ਦੀ ਉਹਦੀ ਮੌਤ ਹੋਈ ਆ ਉੱਠ ਗਿਆ ਉਹਨੇ ਵਿਆਹ ਕਰਾ ਲੈ ਜੇ ਮੈਡਮ ਡੇਟ ਹੋਈ ਨਾ ਉਹਨੇ ਹੀ ਘਣੀ ਬਹੁਤ ਸਾਲ ਹੋ ਗਿਆ ਭਾਈ ਉਹਨੂੰ ਬਈ ਹੋ ਗਏ 8-7 ਮਹੀਨੇ ਹੋਰ ਵਿਸਾਖ ਚ ਗਈ ਸੀ ਐਂ ਸੰਭ ਰਹੀ ਹੈ ਇੱਕ ਬੱਚਾ ਮੁੰਡਾ ਛੋਟਾ ਹੈ ਤੇ ਇਹ ਕਿੰਨੇ ਪੰਡ ਬੁਰਾ ਨੇ 2 ਜਗਰਾ ਹੈ ਉਹ ਇਹ ਦੂ ਛੋਟਾ ਸਾਰਾ ਉਹ ਠੀਕ ਹੈ ਜਨੂ ਕੋਈ ਦਿੱਕਤ ਨਹੀਂ ਉਹ ਠੀਕ ਹੈ ਬਿਲਕੁਲ ਆ ਮਾਰਦੀ ਵੀ ਮੇਰੇ ਮੇਰੇ ਹੁਣ ਜਦ ਇਹਨੂੰ ਖਬਰਾਟ ਪੈਂਦੀ ਨਾ ਉਦੋਂ ਮੇਰੇ ਲੱਤਾਂ ਲੱਤਾਂ ਮਾਰਦੀ ਹੈ ਫਾਦਰ ਕੀ ਕੰਮ ਕਰਦੇ ਸੀ ਕੁਝ ਵੀ ਨਹੀਂ ਜੀ ਉਹ ਤਾਂ ਨਸ਼ੇ ਪੱਤੇ ਕਰਦਾ ਸੀ ਉਹ ਤਾਂ ਲਾਲਾ ਟੀ ਵੀ ਉਹ ਤਾਂ ਬਈ ਆਪਣੀ ਜਿੰਦ ਕਿ ਉਹਨੇ ਆਪ ਹੀ ਪਰਵਾਹ ਰੱਖਿਆ ਮੈਂ ਮੈਥੋਂ ਮੇਰੇ ਤਾਂ ਆਪ ਦੋ ਤਿੰਨ ਦਿਨ ਮੈਂ ਡਿੱਗ ਚੁੱਕੀ ਮੈਂ ਤੁਮ ਮੋਡੇ ਗੋਡੇ ਨਹੀਂ ਤੁਰਦੇ ਵੀ ਖਰਚਾ ਕਮ ਉਹਨ ਲਗੋ ਕੋਈ ਵੀ ਨਹੀਂ ਜੀ ਖਰਚਾ ਕਮ ਚਾਹ ਰੋ ਖਰਚਾ ਬਸ ਬਸ ਕਰੀ ਜਾਂਦੇ ਫਿਰ ਸਣਾ ਪੁੱਸਣਾ ਇਹਨਾਂ ਨੇ ਲੱਗੀਆਂ ਮੇਰੀ ਲੱਗੀ ਆ ਮੇਰੀ ਤਾਂ ਹੁਣ ਵੀ ਆ 60 ਸਾਲ ਦੀ ਕਰਕੇ ਤਾਂ ਲੱਗੀ ਆ ਕਿ ਮੈਨੂੰ ਤਾਂ ਆਪ ਨੂੰ ਬਈ ਬਹੁਤ ਟੈਨਸ਼ਨ ਰਹਿੰਦੀ ਮੈਂ ਆਪ ਦਾ ਹੁਣ ਦੋ ਮੁੰਡੇ ਸੀ ਦੋਵੇਂ ਮੁੱਕ ਗਏ ਆ ਸੋ ਵੀਵਰਸ ਅਸੀਂ ਅੱਜ ਦੀ ਵੀਡੀਓ ਵੀਡੀਓ ਦੇਖਣ ਦੇ ਸੀ ਆਪਾਂ ਮਨੁੱਖਤਾ ਦੀ ਸੇਵਾ ਜਿਹੜੀ ਸਭ ਤੋਂ ਵੱਡੀ ਸੇਵਾ ਹੈ ਮੈਂ ਕਿੰਨੀ ਆ ਬਹੁਤ ਜ਼ਿਆਦਾ ਇਮੋਸ਼ਨਲ ਵੀਡੀਓ ਸੀ ਅੱਖਾਂ ਵਿੱਚੋਂ ਨਾ ਅੰਜੂ ਆਉਂਦੇ ਸੀ ਇੰਨੀ ਇਮੋਸ਼ਨਲ ਵੀਡੀਓ ਸੀ ਇੱਕ ਛੋਟੀ ਜੀ ਬੱਚੀ ਹੈ ਮਾਂ ਜੀ ਲੈ ਕੇ ਆਏ ਆ ਉਹ ਨਹੀਂ ਜਾਣਦੀ ਕਿ ਮੈਂ ਹੁਣ ਇੱਥੇ ਰਵਾਂਗੀ ਔਰ ਕਿੰਨੀਆਂ ਮਾਸੂਮ ਹਰਕਤਾਂ ਕਰਨ ਦੇਈ ਹੈ ਔਰ ਮੈਂ ਤਾਂ ਇਸ ਮਨੁੱਖਤਾ ਦੀ ਸੇਵਾ ਦਾ ਜਿਹੜਾ ਵੀਰ ਇਹਦਾ ਇਹਨੂੰ ਮੈਂ ਨਾ ਸਲਾਮ ਪੇਸ਼ ਕਰਦੀ ਆ ਕਿਉਂਕਿ ਇਹ ਜਿਹੋ ਜਿਹੇ ਇਹ ਕੰਮ ਕਰਨਦੇ ਆ ਨਾ ਵੱਡਾ ਇਹੋ ਜਿਹਾ ਕੋਈ ਕੰਮ ਨਹੀਂ ਕਰਨਦੇ ਆ ਹਕਤ ਤੇ ਸੱਚ ਦਾ ਕੰਮ ਕਰਨਦੇ ਆ ਔਰ ਇਹਦਾ ਕੰਮ ਵੀ ਜਿਹੜਾ ਨਾ ਇਹਦੇ ਵਾਸਤੇ ਇਬਾਦਤ ਹੈ ਕਿਉਂਕਿ ਇਹ ਇੱਕ ਹਾਕਤ ਹੈ ਸੱਚ ਤੇ ਤੇ ਦੂਸਰਿਆਂ ਦੀ ਮਦਦ ਕਰਨਦੇ ਆ ਵਾ ਕੋਈ ਉਹਦੇ ਵਿੱਚ ਕੋਈ ਨਾ ਖਰਾਬੀ ਨਹੀਂ ਹੈਗੀ ਔਰ ਇਹ ਇਹਦਾ ਕੰਮ ਜਿਹੜਾ ਨਾ ਇਹਦੇ ਵਾਸਤੇ ਇਬਾਦਤ ਹੈ ਬਾਕੀ ਮੈਂ ਕਿੰਨੀ ਆ ਕਿ ਬਹੁਤ ਵੱਡਾ ਕੰਮ ਕਰਨ ਦੀ ਆਵੈ ਕਿ ਇੱਕ بے ਸਹਾਰਾ ਲੋਕਾਂ ਨੂੰ ਸਹਾਰਾ ਦੇਣ ਦੀ ਆਵੈ ਕਿਉਂਕਿ ਹੱਸਦੇ ਨਾਲ ਹਰ ਕੋਈ ਹੁੰਦਾ ਰੋਂਦੇ ਨਾਲ ਕੋਈ ਕੋਈ ਹੁੰਦਾ ਹੈ ਔਰ ਇਹ ਰੋਂਦਿਆਂ ਨੂੰ ਸੜਕਾਂ ਤੇ ਪਿਆਨ ਨੂੰ ਫੜ ਕੇ ਲਈ ਅਮਦਾਵੈ ਉਹਨਾਂ ਦੀ ਸੇਵਾ ਕਰਦਾ ਉਹਨਾਂ ਦੇ ਘਰਾਂ ਤੱਕ ਰ ਪਹੁੰਚਾਉਂਦਾ ਹੈ ਮੈਂ ਕਹਿੰਦੀ ਆ ਇਹੋ ਜੀ ਸੇਵਾ ਜਿਹੜੀ ਹੈ ਨਾ ਮੈਨੂੰ ਨਹੀਂ ਲੱਗਦਾ ਦੁਨੀਆ ਤੇ ਕੋਈ ਹੋਰ ਸੇਵਾ ਏਡੀ ਦੁਨੀਆ ਤੇ ਕਰਨ ਦੀ ਆ ਬੜੀ ਸੇਵਾ ਬਹੁਤ ਵਧੀਆ ਸੇਵਾ ਕਰਨ ਦਿਆ ਔਰ ਮੈਂ ਸਿੱਖ ਵੀਰ ਨੂੰ ਨਾ ਸਲਾਮ ਪੇਸ਼ ਕਰਦੀ ਆ ਕਿ ਇੰਨੀ ਵਧੀਆ ਸੇਵਾ ਕਰਨ ਦਿਆ ਬਾਕੀ ਮੈਨੂੰ ਤੇ ਇਹ ਵੀਡੀਓ ਬੜੀ ਨਾ ਇਮੋਸ਼ਨਲ ਲਗੀ ਤੁਹਾਨੂੰ ਕਿਹੋ ਜੀ ਲੱਗੀ ਆਪ ਕਮੈਂਟ ਕਰਕੇ ਆਪਣੀ ਕੀਮਤੀ ਰਾਏ ਦਾ ਸਹਾਰਾ ਜ਼ਰੂਰ ਕਰਿਆ ਬਾਕੀ ਮੇਰੀ ਚੈਨਲ ਨੂੰ ਸਬਸਕ੍ਰਾਈਬ ਵੀ ਕਰਨਾ ਔਰ ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਵੀ ਕਰਨਾ